ਚਾਚਾ।
ਆ ਜਾ ਉਰੇ ਆ ਜਾ।
ਉਰਾਂ ਆ ਤੂੰ। ਹਾਂ। ਆਇਆ ਮਾੜਾ ਜਿਹਾ, ਨਾਲੇ ਗੱਲ ਸੁਣ ਲਾ।
ਇੱਕ ਮਿੰਟ, ਚੱਲ।
ਹਾਂ।
ਕੀ ਗੱਲ ਆ?
ਨਹੀਂ, ਇਹਨੂੰ ਜਾਂ ਤਾਂ ਇਹਨੂੰ ਜਾਂ ਤਾਂ ਇਹਨੂੰ ਪਲਾਸ ਦੇ ਦੇ, ਮੋਟਰਸਾਈਕਲ ਇਹਦਾ ਆਹ ਹੋ ਗਿਆ, ਸ਼ਾਰਟ ਹੋ ਗਿਆ, ਪਲੱਗ ਹੋ ਗਿਆ।
ਬੋਲ ਤਾਂ ਸਹੀ। ਹਾਂ, ਪਲੱਗ ਸ਼ਾਰਟ ਹੋ ਗਿਆ। ਇਹ ਸਟਾਰਟ ਨਹੀਂ ਹੁੰਦਾ, ਤੂੰ ਦੇਖ ਕਿਵੇਂ ਬਣੂ। ਤੂੰ ਮਿਸਤਰੀ ਆ।
ਕੋਲ ਹੈ ਨਹੀਂ।
ਕੀ ਨਾ। ਤੇਰੇ ਕੋਲੇ ਕੀ ਨਹੀਂ, ਕੀ ਨਹੀਂ ਹੈਗਾ ਤੇਰੇ?
ਤੂੰ ਮਿਸਤਰੀ ਆਂਗਾ।
ਨਹੀਂ।
ਓਏ, ਇਹਦਾ ਹੁਣ ਮੈਨੂੰ ਕੀ ਪਤਾ?
ਕਿਉਂ ਲੈ, ਤੂੰ ਤਾਂ ਮਿਸਤਰੀ ਕਹਾਉਣਾ, ਕਰ ਗਾ ਇਹਨੂੰ ਸੈੱਟ।
ਬਲਵੰਤ ਸਿੰਘ।
ਹੋ। ਬੋਲ।
ਯਾਰ, ਇੱਕ ਮਿੰਟ ਖੜ੍ਹ। ਯਾਰ, ਕਿੱਥੋਂ ਜਹਾਜ਼ ਲੈ ਆਏ ਯਾਰ ਤੁਸੀਂ? ਆਹ ਵੱਡੇ ਵੱਡੇ ਸੰਦ ਲਈ ਫਿਰਦੇ ਨੇ ਜੱਟਾਂ ਦੇ ਤਾਂ, ਹੁਣ ਅਗਲਾ ਕਹਿ ਹੀ ਦਿੰਦਾ ਨਾ।
ਚੱਲ ਕਰ ਫਿਰ, ਕਿਵੇਂ ਕਰਨਾ ਹੁਣ?
ਕੀ ਕਰਾਂ ਯਾਰ, ਮੈਨੂੰ
ਇਹਦਾ ਮੋਟਰਸਾਈਕਲ ਸਟਾਰਟ ਕਰ ਦੇ, ਹੋਰ ਕੁਛ ਨਹੀਂ ਕਰਨਾ।
ਸੈੱਟ ਕਰ ਉਹਨੂੰ।
ਉਹ ਮੈਨੂੰ ਤਾਂ ਇਹ ਕਿੱਕ ਵੀ ਨਹੀਂ ਵੱਜਦੀ ਇਹ ਤੋਂ।
ਕਿਉਂ?
ਮੈਂ
ਕਿੱਕ ਕਿਉਂ ਨਹੀਂ?
ਇਹ ਲੱਤਾਂ ਤਾਂ ਹੈਗੀਆਂ ਨੇ ਦੋਹੇ।
ਲੱਤਾਂ ਹੈਗੀਆਂ, ਮੈਂ
ਫਿਰ ਐਂ ਲੱਤ ਨਾਲ ਹੀ ਮਾਰਨੇ।
ਉਹ ਵੱਜਦੀ ਨਹੀਂ, ਮੈਨੂੰ ਪਤਾ ਹੈ।
ਕਾਹਤੋਂ ਨਹੀਂ ਵੱਜਦੀ?
ਵੱਜਦੀ ਕਿਉਂ ਨਹੀਂ?
ਸਰੀਰ ਮੁਤਾਬਕ ਦੇਖਣਾ ਪੈਂਦਾ।
ਉਹ ਸਰੀਰ ਨੂੰ ਯਾਰ, ਇਹ ਉਹ ਵਜਨ ਚੱਕਣਾ ਹੈ।
ਲੈ, ਆਇਆ।
ਕੀ ਹੈ?
ਨਹੀਂ।
ਯਾਰ, ਕੀ ਗੱਲ ਆ?
ਨਹੀਂ, ਬਲਵੰਤ ਸਿੰਘ, ਇੱਕ ਮਿੰਟ, ਮੇਰੀ ਤਾਂ ਗੱਲ ਸੁਣ।
ਉਹ ਸੈੱਟ ਕਰ ਉਹਨੂੰ ਮੋਟਰਸਾਈਕਲ, ਚੱਲ ਚੰਗਾ ਦੇਖ।
ਮੈਂ ਤੈਨੂੰ ਆ ਜਾ, ਮੈਂ ਆਇਆ, ਮੈਂ ਤੈਨੂੰ ਦੱਸਦਾ।
ਮੈਨੂੰ ਨਹੀਂ ਪਤਾ।
ਤੂੰ ਪਹਿਲਾਂ ਤਾਂ ਇਹਨੂੰ ਉਰੇ ਹੱਥ ਪਾ।
ਓਹੋ, ਉਹ ਮੈਂ ਤਾਂ ਕਿੱਕ ਨਹੀਂ ਵੱਜਦੀ।
ਉਹ ਮੈਂ ਤੈਨੂੰ ਕਿੱਕ ਨੂੰ ਨਹੀਂ ਕਿਹਾ, ਕਿੱਕ ਤਾਂ ਮੈਂ ਆਪੇ ਮਾਰੂ, ਤੂੰ ਇਹਨੂੰ ਹੱਥ ਤਾਂ ਪਾ ਲੈ।
ਲੈ, ਲੈ, ਲੈ।
ਤੇ ਹੁਣ ਇਹ ਤੇ ਪੈਰ ਧਰ।
ਇਹ ਨਹੀਂ ਮੇਰੇ ਤੋਂ ਵੱਜਦੀ।
ਮੈਂ ਤੈਨੂੰ ਮਾਰਨ ਨੂੰ ਥੋੜੋ ਕਿਹਾ, ਤੈਨੂੰ ਪੈਰ ਧਰਨ ਨੂੰ ਕਿਹਾ।
ਵੱਜਦੀ ਕਿਉਂ ਨਹੀਂ ਤੇਤੋਂ?
ਦੱਬ ਦੇ ਇਹਨੂੰ।
ਲੈ, ਕਹਿੰਦਾ ਦੱਬ ਦੇ ਇਹਨੂੰ, ਮਾਰ ਕਿੱਕ ਕਹਿੰਦਾ।
ਓ ਯਾਰ, ਹੱਦ ਹੋ ਗਈ ਤੇਰੇ ਕਣੀ।
ਚੱਲ।
ਉਹ ਨਹੀਂ ਵੱਜਦੀ।
ਕਿਉਂ ਵੱਜਦੀ ਤੇਤੋਂ ਕਿਉਂ ਨਹੀਂ?
ਨਹੀਂ, ਬਲ ਖਤਮ ਹੋ ਗਿਆ।
ਹਾਂ, ਬਲ ਖਤਮ ਆ।
ਅੱਛਾ ਯਾਰ, ਚਲੋ ਉਮਰ ਦੇ ਹਿਸਾਬ ਨਾਲ ਹੁੰਦਾ।
ਫਰਕ ਬਹੁਤ ਪਿਆ ਹੋਇਆ।
ਕਾਹਦਾ ਪੈ ਗਿਆ?
ਆਹ ਵੱਜਦੀ ਨਹੀਂ ਕਿੱਕ ਕੁੱਕ।
ਨਹੀਂ, ਸਕੂਟਰੀ ਤਾਂ ਚਲਾਈ ਫਿਰਦਾ।
ਸਕੂਟਰੀ ਕਿਉਂ ਚਲਾਉਣਾ?
ਸਕੂਟਰੀ ਤਾਂ ਅੱਧੀ ਕਿੱਕ ਹੀ ਸਟਾਰਟ ਹੈ।
ਸਕੂਟਰੀ ਕਿਉਂ ਚਲਾਉਣਾ?
ਅੱਧੀ ਕਿੱਕ ਹੀ ਸਟਾਰਟ ਹੈ।
ਅੱਧੀ ਕਿੱਕ ਇਹਦੇ ਵਾਲੀ, ਇਹ ਵੀ ਅੱਧੀ ਕਿੱਕ।
ਓਏ, ਉਹਦੇ ਵਾਲੀ, ਇਹ ਤੇ ਤਾਂ
ਇਹ ਵੀ ਅੱਧੀ ਕਿੱਕ ਸਟਾਰਟ ਆ, ਤੂੰ ਮੰਨ ਤਾਂ ਲੈ, ਮੇਰੀ ਤਾਂ ਗੱਲ ਮੰਨ ਲੈ।
ਓਏ, ਉਹ ਤਾਂ ਸੈਲਫ ਆ।
ਨਾਲੇ ਕਹਿੰਦਾ
ਨਾਲੇ ਕਹਿੰਦਾ ਅੱਧੀ ਕਿੱਕ ਸਟਾਰਟ ਆ, ਤੇਰੇ ਨਹੀਂ ਪਤਾ ਲੱਗਦਾ।
ਅਵਤਾਰ ਵਾਲੀ।
ਤੂੰ ਐਂ ਕਰ।
ਨਾ, ਨਾ, ਅੱਧੀ ਕਿੱਕ ਸਟਾਰਟ ਨਾਲ ਤੂੰ ਐਂ ਕਹਿਣਾ।
ਮਾਰ ਦੇ ਅੱਧੀ, ਮੈਂ ਮਾਰਦਾ, ਲੈ ਆ ਆਪਾਂ ਦੋਹੇ
ਚੱਲ।
ਆ, ਆ ਤਾਂ ਜਾ ਤੂੰ ਧਰ।
ਚੱਲ।
ਜਾ, ਜਾ।
ਨਹੀਂ, ਹਾਂ, ਤਾਂ ਨਹੀਂ ਕਰ।
ਤੂੰ ਮੇਰੀ ਗੱਲ ਸੁਣ, ਤੂੰ ਮਿਸਤਰੀ ਆ?
ਉਹ ਮੈਂ ਮਿਸਤਰੀ ਨਹੀਂ ਇਹਨਾਂ ਦਾ।
ਉਦੋਂ ਤਾਂ ਘੜੰਮ ਚੂਣੀ ਦਿੱਤਾ।
ਆਹੋ, ਮੈਂ ਮੋਟਰਸਾਈਕਲ
ਉਹ ਲੁਕੋ ਲਿਆ ਉਦੋਂ ਨੇ।
ਹਾਂ।
ਉਦੋਂ ਲੁਕੋ ਲਿਆ। ਤੀਏ ਦਿਨ ਤੋਂ ਮੈਂ ਦੇਖਿਆ, ਉਹ ਲੈ ਕੇ ਗਿਆ ਸੀ ਆਪਣਾ ਉਹ ਬਾਹਰਲੇ ਦਾ ਮੁੰਡਾ।
ਬਾਹਰਲੇ ਦਾ ਮੁੰਡਾ?
ਹਾਂ।
ਹਾਂ, ਕਹਿੰਦਾ, ਮੈਂ ਕਿਹਾ, ਓਏ ਆਹ ਕੀ ਹੈ? ਕਹਿੰਦਾ, ਘੜੰਮ ਚੂ। ਮੈਂ ਕਿਹਾ, ਕਿੱਥੋਂ ਲੈ ਕੇ ਆਇਆ? ਕਹਿੰਦਾ, ਬਲਵੰਤ ਤੋਂ ਲੈ ਕੇ ਆਇਆ।
ਕਿਉਂ ਹੀ ਸੁਣਿਆ?
ਲੈ, ਕਹਿੰਦਾ ਕਿਉਂ ਹੀ ਸੁਣਿਆ?
ਸੁਣਾਉਂਦੇ ਨੇ।
ਯਾਰ, ਐ ਨਹੀਂ ਵਧੀਆ।
ਕਹੇ ਉਹ ਫਿਰ।
ਠੀਕ ਆ।
ਨਹੀਂ, ਐ ਕਮਾਣ ਮੱਥੇ ਦੇ ਸੰਦ ਦੇਈਦਾ ਹੁੰਦਾ ਜਿਹੜਾ ਹੈਗਾ।
ਮੇਰੀ ਗੱਲ ਸੁਣੋ। ਹਾਂ। ਦੁਕਾਨ ਤੁਹਾਡੀ, ਜਿਹੜਾ ਮਰਜ਼ੀ ਕਿਉਂ ਜੀ?
ਉਹ ਨਹੀਂ, ਸਾਡੀ ਨਹੀਂ ਦੁਕਾਨ ਹੈਗੀ। ਯਾਰ,
ਜੇ ਮੈਨੂੰ ਨਹੀਂ ਪਤਾ, ਤੁਸੀਂ ਆਪ ਚੱਕ ਕੇ ਲਿਆਓ। ਫਿਰ ਮੈਂ ਕੀ ਥੋੜਾ ਹੱਥ ਚੋਂ
ਹਾਂ।
ਤੂੰ ਕਹਿ ਇਹਨੂੰ ਵੀ ਹਾਂ ਵੀ ਕਿਉਂ ਨਹੀਂ ਸਾਨੂੰ ਕਿਉਂ ਤੇ ਬਾਹਰਲਿਆਂ ਨੂੰ ਕਿਉਂ ਸੰਦ ਦਿੰਦਾ ਇਹ?
ਇਹਦਾ ਹੁਣ ਚੁੱਪ ਕਰਕੇ ਹੱਸੀ ਜਾਂਦਾ।
ਉਹ ਠੀਕ ਆ, ਠੀਕ ਆ, ਤੈਨੂੰ ਬੰਦ ਕਰ ਪਰੇ।
ਇਹਨੂੰ ਬੰਦ ਕਰ।
ਇਹਨੂੰ ਬੰਦ, ਲਾਈਟ ਨਹੀਂ ਬੰਦ ਹੁੰਦੀ, ਇਹ ਤਾਂ ਸਰਕਾਰੀ ਹੈ।
ਸਰਕਾਰ
ਬੰਦ ਕਿਹਨੂੰ ਕਰਦੀ ਹੈ?
ਬੰਦ ਹੁੰਦੀ।
ਮੋਬਾਈਲ।